ਅੱਜ ਅਸੀਂ ਸਨੌਰ, ਘਨੌਰ, ਰਾਜਪੁਰਾ ਅਨਾਜ ਮੰਡੀਆਂ ਦਾ ਟੂਰ ਕਰਕੇ ਆਏ ਹਾਂ। ਪਹਿਲਾਂ ਪਿੰਡਾਂ ਵਿੱਚ ਵੀ ਜਾ ਕੇ ਅਸੀਂ ਬਹੁਤ ਸਾਰੇ ਅ, ਦੇਵੀਗੜ੍ਹ, ਇੱਧਰ ਦੂਜੇ ਥਾਵਾਂ ਤੇ ਤੇ ਜਿਸ ਤਰ੍ਹਾਂ ਦੀ ਗੱਲ ਨਵੀਂ ਦੇਖਣ ਨੂੰ ਮਿਲੀ ਆ ਕਿ ਹੜ੍ਹਾਂ ਦੀ ਤਬਾਹੀ ਤਾਂ ਪੰਜਾਬ 'ਚ ਹੋਈ ਹੋਈ, ਹੜ੍ਹਾਂ ਦੀ ਤਬਾਹੀ ਨੂੰ ਤਾਂ ਕੇਂਦਰ ਸਰਕਾਰ ਨੇ ਅਤੀ ਗੰਭੀਰ ਪੀੜਤ ਸੂਬੇ ਦੇ ਵਿੱਚ ਲਿਆ ਪੰਜਾਬ ਨੂੰ, ਪਰ ਇੱਕ ਹੋਰ ਬੜੀ ਅ, ਖਤਰਨਾਕ ਬ- ਮੈਂ ਕਹਿ ਸਕਦਾ ਤਬਾਹੀ ਮਚੀ ਆ, ਜਿਹਦਾ ਜ਼ਿਕਰ ਨਾ ਪੰਜਾਬ ਸਰਕਾਰ ਨੇ ਕੀਤਾ, ਨਾ ਕੇਂਦਰ ਨੇ ਨੋਟਿਸ ਲਿਆ। ਪਹਿਲੀ ਗੱਲ ਤਾਂ ਵ- ਅੱਜ ਅਸੀਂ ਮੰਡੀਆਂ 'ਚ ਜਾ ਕੇ ਆਏ ਆ, ਝੋਨੇ ਦੇ ਵਿੱਚ ਇੱਕ ਤਾਂ ਹਲਦੀ ਰੋਗ ਨੇ, ਦੂਜਾ ਬਦਰੰਗੀ ਦਾਣੇ ਨੇ, ਤੀਜਾ ਬੋਨਾ ਵਾਇਰਸ ਨੇ, ਚੌਥਾ ਮੋਇਸਚਰ ਦੀ ਮਿਕਦਾਰ ਜ਼ਿਆਦਾ ਵੱਧ ਗਈ। ਲਗਾਤਾਰ ਬਾਰਿਸ਼ ਹੋਣ ਕਰਕੇ ਮੋਇਸਚਰ ਜਿਹੜਾ ਝੋਨੇ 'ਚ ਜ਼ਿਆਦਾ ਹੋ ਗਿਆ। ਇਹ ਜਿਹੜੀ ਮਾਰ ਆ, ਮੇਰਾ ਖਿਆਲ ਆ ਵੀ ਹੜ੍ਹਾਂ ਦੀ ਤਬਾਹੀ ਤੋਂ ਵੀ ਵੱਧ ਆ ਔਰ ਝਾੜ ਜਿਹੜਾ ਹੈ ਚਾਲੀ ਪਰਸੈਂਟ ਪ੍ਰਤੀ ਏਕੜ ਘੱਟ ਨਿਕਲ ਰਿਹਾ, ਜੋ ਮੰਡੀਆਂ ਦੇ ਵਿੱਚ ਰਿਪੋਰਟ ਆ ਰਹੀ ਆ। ਔਰ ਇਹਦੇ ਨਾਲ ਅਸੀਂ ਮੰਗ ਕਰਦੇ ਹਾਂ, ਪਹਿਲੀ ਗੱਲ ਤਾਂ ਇਹਨੂੰ ਵੀ ਕੁਦਰਤੀ ਆਫਤ ਡਿਕਲੇਅਰ ਕਰੇ ਪੰਜਾਬ ਸਰਕਾਰ, ਸਰਵੇ ਕਰਵਾਏ, ਵਿਸ਼ੇਸ਼ ਗਿਰਦੌਰੀ ਕਰਾਏ ਔਰ ਪਤਾ ਕਰੇ ਕਿ ਕਿੰਨਾ ਘਾਟਾ ਪੈ ਰਿਹਾ, ਆੜ੍ਹਤੀਏ ਨੂੰ ਕਿੰਨਾ ਘਾਟਾ, ਮੰਡੀਆਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਨੂੰ ਕਿੰਨਾ ਘਾਟਾ, ਟਰਾਂਸਪੋਰਟਰ ਨੂੰ ਕਿੰਨਾ ਘਾਟਾ ਔਰ ਜਿਹੜਾ ਵਪਾਰੀ ਆ ਤੇ ਸ਼ੈਲਰ ਵਾਲੇ ਉਹਨਾਂ ਨੂੰ ਕਿੰਨਾ ਘਾਟਾ, ਕਿਸਾਨ ਨੂੰ ਕਿੰਨਾ ਘਾਟਾ, ਇਹ ਸਾਰਿਆਂ ਦੀ ਅਸੈਸਮੈਂਟ ਕਰਵਾਈ ਜਾਵੇ ਤੇ ਕੇਂਦਰ ਸਰਕਾਰ ਕੋਲ ਪੰਜਾਬ ਸਰਕਾਰ ਸਾਰੀ ਡਿਟੇਲ ਰਿਪੋਰਟ ਇਸ ਘਾਟੇ ਦੀ ਤਿਆਰ ਕਰਕੇ ਇਹਨੂੰ ਕੁਦਰਤੀ ਆਫਤ ਦੇ ਵਿੱਚ ਪਾਵੇ ਤੇ ਜਿਹੜਾ ਸਟੇਟ ਡਿਜ਼ਾਸਟਰ ਫੰਡਸ ਨੇ ਉਹਨਾਂ ਵਿੱਚੋਂ ਇਸ ਘਾਟੇ ਦੀ ਭਰਪਾਈ ਕਰਵਾਈ ਜਾਵੇ। ਜੇ ਵੀਹ ਹਜ਼ਾਰ ਪ੍ਰਤੀ ਏਕੜ ਪੰਜਾਬ ਸਰਕਾਰ ਨੇ ਦੇਣ ਦਾ ਫੈਸਲਾ ਕੀਤਾ ਹੜ੍ਹ ਪੀੜਤ, ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ, ਤਾਂ ਵੀਹ ਹਜ਼ਾਰ ਪ੍ਰਤੀ ਏਕੜ ਹੀ ਇਹ ਜਿਹੜੀ ਅ, ਘਾਟਾ ਪੈ ਰਿਹਾ, ਇਹਦੀ ਪੂਰਤੀ ਲਈ ਰੱਖਿਆ ਜਾਵੇ। ਪੰਜਾਬ ਸਰਕਾਰ ਨੇ ਜੋ ਰੰਗਲਾ ਪੰਜਾਬ ਮਿਸ਼ਨ ਦੇ ਤਹਿਤ ਜੋ ਇਹ ਅ, ਇੱਕ ਫੰਡ ਇਕੱਠਾ ਕੀਤਾ ਔਰ ਉਹ ਫੰਡ ਦੇ ਵਿੱਚੋਂ ਅ, ਹਿੱਸਾ ਪਾਵੇ ਤੇ ਪਚੱਤਰ ਪਰਸੈਂਟ ਕੇਂਦਰ ਤੋਂ ਹਿੱਸਾ ਪਾਉਣ ਦਾ ਕੇਸ ਤਿਆਰ ਕਰੇ। ਅਫਸੋਸ ਇਹ ਆ ਕਿ ਪੰਜਾਬ ਸਰਕਾਰ ਨੇ ਅੱਜ ਤੱਕ ਹੜ੍ਹਾਂ ਦੀ ਤਬਾਹੀ ਦੀ ਰਿਪੋਰਟ ਵੀ ਕੇਂਦਰ ਕੋਲ ਤਿਆਰ ਕਰਕੇ ਨਹੀਂ ਭੇਜੀ, ਜਿਹੜੀ ਭੇਜਣ ਦੀ ਲੋੜ ਆ, ਔਰ ਉਸ ਰਿਪੋਰਟ ਦੇ ਨਾਲ ਨਾਲ ਇਹ ਰਿਪੋਰਟ ਵੀ ਤਿਆਰ ਕਰਕੇ ਭੇਜੇ, ਸਾਡੀ ਇਹ ਮੰਗ ਆ, ਔਰ ਤੁਰੰਤ ਭੇਜੇ। ਔਰ ਜਿਹੜੀ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾਉਣ ਵਾਲੀ ਗੱਲ ਆ, ਮੈਂ ਸਮਝਦਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਸੀ ਉਹਨੇ ਨਿਰਾਸ਼ਾ ਦਿੱਤੀ ਆ, ਕੋਈ ਪ੍ਰਾਪਤੀ ਨਹੀਂ ਦਿੱਤੀ। ਸੱਤਾ ਧਿਰ ਤੇ ਵਿਰੋਧੀ ਧਿਰ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾ ਕੇ, ਇੱਕ ਦੂਜੇ ਤੇ ਚਿੱਕੜ ਉਛਾਲ ਕੇ, ਇੱਕ ਦੂਜੇ ਤੇ ਮਾੜਾ ਚੰਗਾ ਕਹਿ ਕੇ ਹੀ ਡੰਗ ਟਪਾ ਗਈਆਂ। ਤੇ ਜਿਹੜੀ ਬੀਜੇਪੀ ਆ, ਉਹਨੇ ਵੱਖਰਾ ਚੁੱਲ੍ਹਾ ਬਾਲ ਕੇ ਪੰਜਾਬ ਨਾਲ ਬਹੁਤ ਵੱਡਾ ਅਨਿਆਂ ਕੀਤਾ। ਮਤਲਬ ਭਾਰਤੀ ਜਨਤਾ ਪਾਰਟੀ ਨੂੰ ਵੀ ਸੂਬੇ ਦੇ ਵਕਾਲਤ ਕਰਨੀ ਚਾਹੀਦੀ ਹੈ, ਜਿਹਦਾ ਖਾਈਏ ਉਹਦੇ ਗੁਣ ਗਾਈਏ, ਨਾ ਕਿ ਕੇਂਦਰ ਸਰਕਾਰ ਦੇ ਵਕੀਲ ਬਣਨਾ ਚਾਹੀਦਾ। ਤੇ ਕੇਂਦਰ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਪਹਿਲਾਂ ਤਾਂ ਹਿਸਾਬ ਕਿਤਾਬ ਆ, ਸੂਬਾ ਸਰਕਾਰ ਨੂੰ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ। ਉਹਦੇ ਤੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਸਰਕਾਰ ਹਿਸਾਬ ਦੇਵੇ, ਕਿੱਥੇ ਖਰਚਿਆ, ਕਿਵੇਂ ਖਰਚਿਆ, ਕਿੱਥੇ ਕਮੀ ਰਹੀ, ਕਿੱਥੇ ਕੁਤਾਹੀ ਰਹੀ, ਕਿੱਥੇ ਗਿਆ ਪੈਸਾ, ਉਹਦਾ ਹਿਸਾਬ ਕਿਤਾਬ ਦੇਵੇ ਲੋਕ ਪੰਜਾਬ ਦੇ ਲੋਕਾਂ ਨੂੰ ਤੇ ਕੇਂਦਰ ਨੂੰ। ਪਰ ਕੇਂਦਰ ਸਰਕਾਰ ਜਿਹੜੀ ਆ, ਉਹ ਵਿਆਹ 'ਚ ਬੀਜ ਦਾ ਲੇਖਾ ਨਾ ਬੀਜੇ। ਕੇਂਦਰ ਸਰਕਾਰ ਹੁਣ ਇਸ ਨਾਜ਼ੁਕ ਸਥਿਤੀ 'ਚ, ਸੰਕਟ ਦੀ ਸਥਿਤੀ 'ਚ ਬਾਂਹ ਨਾ ਮਰੋੜੇ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀਆਂ ਨਲਾਇਕੀਆਂ ਦਾ, ਕਮੀਆਂ ਦਾ, ਖਾਮੀਆਂ ਦਾ ਖਮਿਆਜਾ ਪੰਜਾਬ ਦੇ ਕਿਸਾਨ ਨੂੰ, ਖੇਤ ਮਜ਼ਦੂਰ, ਵਪਾਰੀ, ਆੜ੍ਹਤੀਏ ਨੂੰ ਨਾ ਭੁਗਤਣਾ ਪਵੇ, ਐਸੀ ਵਿਵਸਥਾ ਕਰੇ, ਤੁਰੰਤ ਮਾਲੀ ਮਦਦ ਦੇਣ ਲਈ ਅੱਗੇ ਆਵੇ। ਇਹ ਅਸੀਂ ਸੂਬਾ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ। ਮੈਂ ਸਮਝਦਾ ਕਿ ਦੋ ਹਜ਼ਾਰ ਤੇਈ ਦੀ ਕੈਗ ਦੀ ਰਿਪੋਰਟ ਆਈ ਹੋਈ ਆ। ਦੋ ਹਜ਼ਾਰ ਤੇਈ ਦੀ ਰਿਪੋਰਟ ਤੋਂ ਬਾਅਦ ਤਾਂ ਕੇਂਦਰ ਨੇ ਕੋਈ ਹਿਸਾਬ ਕਿਤਾਬ ਨਹੀਂ ਮੰਗਿਆ, ਹੁਣ ਹਿਸਾਬ ਕਿਤਾਬ ਲੈਣ ਲੱਗ ਗਏ। ਹੁਣ ਹਿਸਾਬ ਕਿਤਾਬ ਲੈਣ ਦੀ ਥਾਂ, ਹਿਸਾਬ ਕਿਤਾਬ ਨੂੰ ਪਹਿਲ ਦੇਣ ਦੀ ਥਾਂ, ਪਹਿਲਾਂ ਤਾਂ ਬਿਪਤਾ ਸੰਕਟ ਸਮੇਂ ਮਦਦ ਤੇ ਆਵੇ ਕੇਂਦਰ ਸਰਕਾਰ, ਹਿਸਾਬ ਕਿਤਾਬ ਬਾਕੀ ਬਾਅਦ ਚ ਕਰੀ ਜਾਣ। ਲੋਕਾਂ ਨੂੰ ਤਾਂ ਹੁਣ ਲੋੜ ਆ ਮਦਦ ਦੀ। ਸੋ ਅੱਜ ਪੰਜਾਬ ਜਿਹੜਾ ਹੈ ਲਾਵਾਰਸ ਨਜ਼ਰ ਆ ਰਿਹਾ, ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ ਨਜ਼ਰ ਆ ਰਿਹਾ। ਮੁੱਖ ਮੰਤਰੀ ਸਾਹਿਬ ਵਿਅੰਗਬਾਜ਼ੀ, ਹਾਸੇ ਮਜ਼ਾਕ ਵਿੱਚ ਡੰਗ ਟਪਾ ਰਹੇ ਨੇ ਔਰ ਗੰਭੀਰ ਐਸੇ ਨਾਜ਼ੁਕ ਸਮੇਂ ਗੰਭੀਰਤਾ ਦੀ ਕੋਈ ਗੱਲ ਦਿਖਾ ਹੀ ਨਹੀਂ ਰਹੇ। ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਸਾਰੀਆਂ ਰਾਜਸੀ ਧਿਰਾਂ ਨੂੰ ਇੱਕ ਮੰਚ ਤੇ ਇਕੱਠੀਆਂ ਕਰਨ, ਸਾਰੀਆਂ ਰਾਜਸੀ ਧਿਰਾਂ ਨੂੰ ਇਕੱਠਾ ਕਰਕੇ ਪੰਜਾਬ ਦੀ ਸਾਂਝੀ ਆਵਾਜ਼ ਬਣਾ ਕੇ ਕੇਂਦਰ ਤੇ ਦਬਾਅ ਪਾ ਕੇ ਪੰਜਾਬ ਦਾ ਹੱਕ ਲੈਣ ਲਈ ਹਾਲਾਤ ਪੈਦਾ ਕਰਨ। ਅੱਜ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣ ਗਿਆ, ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਲਾਵਾਰਸ ਮਹਿਸੂਸ ਕਰ ਰਹੇ ਨੇ ਔਰ ਇਸ ਔਖੀ ਘੜੀ ਦੇ ਸਮੇਂ ਇਸ ਤਰ੍ਹਾਂ ਦੇ ਵਿਵਾਦ ਖੜ੍ਹੇ ਕਰਨੇ, ਆਪਸੀ ਤਣਾਅ ਪੈਦਾ ਕਰਨਾ, ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋਣਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੈ।
ਪ੍ਰਧਾਨ ਜੀ, ਸੋਲਾਂ ਸੌ ਕਰੋੜ ਦੀ ਨਰਿੰਦਰ ਮੋਦੀ ਦੀ ਗ੍ਰਾਂਟ ਦੇ ਕੇ ਗਏ ਸੀ, ਲੇਕਿਨ ਕਹਿਣਾ ਹੈ ਕਿ ਅਸੀਂ, ਉਹ ਕਹਿੰਦੇ ਸਿੱਧੇ ਅਸੀਂ ਖਾਤਿਆਂ 'ਚ ਪਾਵਾਂਗੇ, ਲੇਕਿਨ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਸਰਾਸਰ ਆਮ ਲੋਕਾਂ, ਪੰਜਾਬ ਵਾਸੀਆਂ ਨੂੰ ਸਿੱਧਾ ਧੋਖਾ ਹੈ। ਲੱਗਦਾ ਨਹੀਂ ਕੇਂਦਰ ਅਤੇ ਪੰਜਾਬ ਸਰਕਾਰ ਦੀ ਲੜਾਈ ਕਰਕੇ ਆਮ ਜਨਤਾ ਇਸ ਵਿੱਚ ਪਿਸ ਰਹੀ ਹੈ?
ਮੈਂ ਸਮਝਦਾ ਕਿ ਭਾਵੇਂ ਸੋਲਾਂ ਸੌ ਕਰੋੜ ਰੁਪਇਆ ਫੌਰੀ ਮਦਦ ਦੇਣ ਦੀ ਗੱਲ ਮੋਦੀ ਸਾਹਿਬ ਦੀ, ਪ੍ਰਧਾਨ ਮੰਤਰੀ ਦੀ ਜਿਹੜੀ ਹੈ, ਉਹ ਵੀ ਵਿਵਾਦਾਂ ਦੇ ਘੇਰੇ 'ਚ ਪੈ ਗਈ। ਉਹ ਵੀ ਸਕੀਮਾਂ ਦੇ ਰੌਲੇ 'ਚ ਪੈ ਗਈ। ਫੌਰੀ ਮਦਦ ਦਾ ਮਤਲਬ ਤਾਂ ਹੁੰਦਾ ਫੌਰੀ ਤੌਰ 'ਤੇ, ਵਿਸ਼ੇਸ਼ ਤੌਰ 'ਤੇ ਇੱਕਦਮ ਮਦਦ ਦੇਣੀ, ਅਤੇ ਸਕੀਮਾਂ ਵਿੱਚ ਤਾਂ ਪੈਸਾ ਆਉਂਦਾ ਹੀ ਰਹਿੰਦਾ, ਸਕੀਮਾਂ ਵਿੱਚ ਤਾਂ ਸਕੀਮਾਂ ਬਣਾ ਕੇ ਪੈਸਾ ਕੇਂਦਰ ਸਰਕਾਰ ਦਿੰਦੀ ਓ ਰਹਿੰਦੀ ਆ। ਇਹ ਸੋਲਾਂ ਸੌ ਕਰੋੜ ਰੁਪਏ ਤਾਂ ਜਿਵੇਂ ਕਹਿੰਦੇ ਐਮਰਜੈਂਸੀ ਫੰਡ ਦੇ ਤੌਰ 'ਤੇ ਇੱਕਦਮ ਕੇਂਦਰ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ। ਸੋਲਾਂ ਸੌ ਕਰੋੜ ਤਾਂ ਨਾਲੇ ਨਾ ਮਾਤਰ ਆ। ਮੈਂ ਸਮਝਦਾ ਜਿੰਨੀ ਦੇਰ ਵਿਸਥਾਰਤ ਰਿਪੋਰਟ ਜਿਹੜੀ ਪੂਰੀ ਡਿਟੇਲ ਰਿਪੋਰਟ ਜਿਹੜੀ ਖਰਾਬੇ ਦੀ, ਉਹਦੇ ਵਿੱਚ ਵੀ ਵਿਵਾਦ ਖੜ੍ਹੇ ਕਰ ਲਏ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਨੇ। ਪਹਿਲਾਂ ਤਾਂ ਪ੍ਰਧਾਨ ਮੰਤਰੀ ਜੀ ਦੀ ਫੇਰੀ ਦਾ ਫਾਇਦਾ ਨਾ ਉਠਾ ਸਕੇ, ਤੇ ਸੰਬੰਧਿਤ ਵਜ਼ੀਰ ਸੀ ਨਾ ਤਾਂ ਉਹ ਪ੍ਰਧਾਨ ਮੰਤਰੀ ਜੀ ਕੋਲ ਗਏ। ਮੁੱਖ ਮੰਤਰੀ ਸਾਹਿਬ ਚਲੋ ਬਿਮਾਰ ਸੀ, ਉਹ ਤਾਂ ਬੇਬਸੀ ਸੀ, ਪਰ ਘੱਟੋ ਘੱਟ ਕੰਸਰਨਡ ਮੰਤਰੀ ਤਾਂ ਜਾਂਦੇ। ਵਾਟਰ ਰਿਸੋਰਸ ਮੰਤਰਾਲੇ ਦਾ ਮੰਤਰੀ ਨਹੀਂ ਗਿਆ, ਖਜ਼ਾਨਾ ਮੰਤਰੀ ਨਹੀਂ ਗਿਆ, ਅਤੇ ਜੇ ਵਕੀਲ ਗਏ ਹੀ ਨਹੀਂ ਜੱਜ ਦੇ ਸਾਹਮਣੇ ਤਾਂ ਕੇਸ ਕਿਵੇਂ ਪੁੱਟ ਹੋਏਗਾ? ਪੰਜਾਬ ਨੇ ਬੜਾ ਸੁਨਹਿਰੀ ਮੌਕਾ ਗਵਾ ਲਿਆ, ਪ੍ਰਧਾਨ ਮੰਤਰੀ ਦੀ ਫੇਰੀ ਦਾ ਫਾਇਦਾ ਨਾ ਉਠਾ ਸਕੇ। ਦੂਜਾ, ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਸੀ, ਉਹ ਪੰਜਾਬ ਨੂੰ ਇਕੱਠਾ ਕਰਨ ਦੀ ਥਾਂ, ਪੰਜਾਬ ਨੂੰ ਇਕਜੁੱਟ ਕਰਨ ਦੀ ਥਾਂ ਪੰਜਾਬ ਨੂੰ ਲੀਰੋ ਲੀਰ ਕਰ ਗਿਆ, ਪੰਜਾਬ ਨੂੰ ਵੱਢ ਕੇ ਰੱਖ ਗਿਆ। ਵਿਧਾਨ ਸਭਾ 'ਚ ਸੱਤਾ ਧਿਰ ਅਤੇ ਵਿਰੋਧੀ ਧਿਰ ਮਿਹਣੋ ਮਿਹਣੀ ਹੋਈ ਗਏ ਅਤੇ ਬਾਹਰ ਵੱਖਰਾ ਚੁੱਲ੍ਹਾ ਬੀਜੇਪੀ ਨੇ ਬਾਲ ਕੇ ਹੋਰ ਦਫਾੜ ਕਰਤਾ ਪੰਜਾਬ ਨੂੰ। ਸੋ ਇਹ ਪੰਜਾਬ ਦੀ ਬਦਕਿਸਮਤੀ ਆ।
ਪਰ ਇੱਕ ਪਾਸੇ ਜਿਹੜਾ ਐਸ ਡੀ ਆਰ ਐਫ ਦਾ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਫੰਡ ਸੀਗਾ, ਉਹ ਹਾਲੇ ਤੱਕ ਪੰਜਾਬ ਸਰਕਾਰ ਪੇਸ਼ ਨਹੀਂ ਕਰ ਪਾਈ, ਤੇ ਦੂਜੇ ਪਾਸੇ ਪੰਜਾਬ ਸਰਕਾਰ ਬਿਜਲੀ ਬੋਰਡ ਦੀ ਤੇ ਸਰਕਾਰੀ ਪ੍ਰਿੰਟਿੰਗ ਪ੍ਰੈਸ ਦੀ ਜ਼ਮੀਨਾਂ ਵੇਚਣ ਤੇ ਆਈ ਹੋਈ ਹੈ।
ਆਮ
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹੀ ਕਿਹਾ ਵੀ ਬਾਰਾਂ ਹਜ਼ਾਰ ਕਰੋੜ ਜਿਹੜਾ ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਸਰਕਾਰ ਕੋਲ ਆਇਆ, ਕੇਂਦਰ ਦਾ ਜਿਹਦੇ 'ਚ ਪਝੱਤਰ ਪਰਸੈਂਟ ਹਿੱਸਾ, ਪੱਚੀ ਪਰਸੈਂਟ ਸਟੇਟ ਦਾ ਹਿੱਸਾ, ਉਹਦਾ ਹਿਸਾਬ ਕਿਤਾਬ ਦੇਣਾ ਪਏਗਾ। ਉਸ ਪੈਸੇ ਦਾ ਡਿਟੇਲ ਖਾਕਾ ਜਿਹੜਾ ਕੇਂਦਰ ਕੋਲ ਵੀ ਅਤੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਏਗਾ, ਔਰ ਉਹਦੇ ਲਈ ਵਾਈਟ ਪੇਪਰ ਜਾਰੀ ਕਰਕੇ ਤੁਰੰਤ ਇਹ ਵਿਵਾਦ ਅਤੇ ਚਰਚਾ ਖਤਮ ਕਰਨੀ ਚਾਹੀਦੀ ਆ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਇਹ ਇਹਨੂੰ ਇੱਕ ਵਿਵਾਦ ਦਾ ਵਿਸ਼ਾ ਬਣਾ ਕੇ ਐਸੇ ਸਮੇਂ, ਇੱਕ ਟਕਰਾਅ ਦਾ ਵਿਸ਼ਾ ਬਣਾ ਕੇ ਐਸੇ ਸਮੇਂ, ਔਰ ਇੱਕ ਦੂਜੇ 'ਤੇ ਇਲਜ਼ਾਮ ਲਾ ਕੇ ਐਸੇ ਸਮੇਂ ਪੰਜਾਬ ਦੇ ਲੋਕਾਂ ਨਾਲ ਧੋਖਾ ਕਰਨ ਵਾਲੀ ਆ, ਪੰਜਾਬ ਦੇ ਲੋਕਾਂ ਨਾਲ ਨਿਆਂ ਕਰਨ ਵਾਲੀ ਗੱਲ ਆ। ਵਿਆਹ ਦੇ ਵਿੱਚ ਬੀਜ ਦਾ ਲੇਖਾ ਜਿਵੇਂ ਕਹਿੰਦੇ ਉਹ ਬੀਜਣ ਵਾਲੀ ਗੱਲ ਆ। ਅੱਜ ਕੇਂਦਰ ਨੂੰ ਜਾਂ ਕੇਂਦਰ ਦੀ ਵਕਾਲਤ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਨੂੰ ਸ਼ੋਭਾ ਨਹੀਂ ਦਿੰਦਾ, ਚੰਗਾ ਨਹੀਂ ਲੱਗਦਾ, ਖਾਸ ਤੌਰ 'ਤੇ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਨੂੰ, ਕਿ ਉਹ ਕੇਂਦਰ ਸਰਕਾਰ ਦੀ ਵਕਾਲਤ ਕਰੇ। ਇਹ ਠੀਕ ਆ, ਪੰਜਾਬ ਸਰਕਾਰ ਦੀਆਂ ਖਾਮੀਆਂ ਨੇ, ਕਮੀਆਂ ਨੇ, ਨੁਕਸ ਨੇ, ਔਰ ਪੰਜਾਬ ਸਰਕਾਰ ਨੂੰ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਣਾ ਚਾਹੀਦਾ ਔਰ ਦੇਣਾ ਪਏਗਾ, ਪਰ ਐਸੇ ਸਮੇਂ ਬਾਂਹ ਮਰੋੜਨਾ ਕੇਂਦਰ ਵੱਲੋਂ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੋਏਗਾ। ਉਹ ਪੈਸਾ ਜਿਹੜਾ ਅੱਜ ਹੜ੍ਹਾਂ ਦੀ ਤਬਾਹੀ ਦਾ ਜਾਂ ਨਵੀਂ ਤਬਾਹੀ ਜਿਹੜੀ ਅੱਜ ਅਸੀਂ ਮੰਡੀਆਂ 'ਚ ਦੇਖ ਕੇ ਆਏ ਹਾਂ, ਇਹ ਬੜੀ ਇੱਕ ਗੰਭੀਰ ਆ ਔਰ ਬੜੀ ਫਿਕਰਮੰਦ ਆ, ਔਰ ਦੁੱਖ ਇਸ ਗੱਲ ਦਾ ਵੀ ਅਜੇ ਤੱਕ ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀ ਨੇ ਜਾ ਕੇ ਕਿਸੇ ਪਿੰਡ ਵਿੱਚ ਨਾ ਵਿਸ਼ੇਸ਼ ਗਰਦੌਰੀ ਕੀਤੀ, ਨਾ ਰਿਪੋਰਟ ਤਿਆਰ ਕੀਤੀ। ਵਾਰ-ਵਾਰ ਸਾਡੇ ਡੈਲੀਗੇਸ਼ਨ ਗਏ, ਹਰਿੰਦਰਪਾਲ ਜਾ ਕੇ ਆਇਆ ਡੈਲੀਗੇਸ਼ਨ ਲੈ ਕੇ, ਨਾਲ ਜਰਨੈਲ ਸਿੰਘ ਸੀ, ਆਪਣਾ ਭੁਪਿੰਦਰ ਸਿੰਘ ਸੇਖੂਪੁਰ ਸੀ, ਸਾਰੇ ਗਏ ਇਹ, ਪਰ ਅਜੇ ਤੱਕ ਕੋਈ ਵਿਸ਼ੇਸ਼ ਗਰਦੌਰੀ ਦੀ ਜਾਂ ਕੋਈ ਡਿਟੇਲ ਰਿਪੋਰਟ ਲੈਣ ਦੀ ਪਹਿਲ ਕਦਮੀ ਨਹੀਂ ਸੂਬਾ ਸਰਕਾਰ ਨੇ ਕੀਤੀ। ਇਹ ਬੜੀ ਦੁੱਖ ਦੀ ਗੱਲ ਆ।
ਆਪ
ਜਿਹੜੀ ਅਠਾਰਾਂ ਏਕੜ ਮਾਤਰ ਪ੍ਰਿੰਟਿੰਗ ਪ੍ਰੈਸ ਹੈ ਪਟਿਆਲੇ ਦੀ, ਉਹਦੀ ਅਠਾਰਾਂ ਏਕੜ ਜ਼ਮੀਨ ਵੇਚਣ ਨੂੰ ਫਿਰ ਰਹੀ ਹੈ ਪੰਜਾਬ ਸਰਕਾਰ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ
ਹਾਂ ਹਾਂ ਜਿਹੜੀ ਤੁਸੀਂ ਇਹ ਗੱਲ ਕਹੀ ਹੈ, ਦੇਖੋ ਜਿਹੜੀ ਸਰਕਾਰ ਆ ਉਹ ਮਤਲਬ ਮਾਲਕ ਨਹੀਂ ਹੁੰਦੀ ਸਰਕਾਰੀ ਜ਼ਮੀਨਾਂ ਦੀ, ਨਾ ਪੰਚਾਇਤੀ ਜ਼ਮੀਨਾਂ ਦੀ, ਨਾ ਸਰਕਾਰੀ ਜ਼ਮੀਨਾਂ ਦੀ। ਸਰਕਾਰ ਜਿਹੜੀ ਕਸਟੋਡੀਅਨ ਹੁੰਦੀ ਆ, ਸਰਕਾਰ ਨੇ ਸਰਕਾਰੀ ਜ਼ਮੀਨਾਂ ਦੀ ਰਾਖੀ ਕਰਨੀ ਹੁੰਦੀ ਆ, ਸੰਭਾਲ ਕਰਨੀ ਹੁੰਦੀ ਆ, ਨਾ ਕਿ ਮਾਲਕ ਬਣ ਕੇ ਉਹਨਾਂ ਨੂੰ ਵੇਚਣਾ ਹੁੰਦਾ। ਅਤੇ ਇਹ ਨਵੀਂ ਸਰਕਾਰ ਦੇਖੀ ਆ ਵੀ ਜਿਹਨੇ ਸਰਕਾਰੀ ਜ਼ਮੀਨਾਂ ਵੇਚਣੀਆਂ ਸ਼ੁਰੂ ਕਰਤੀਆਂ। ਮਤਲਬ ਇੱਥੇ ਪਟਿਆਲੇ ਦੇ ਪ੍ਰਿੰਟਿੰਗ ਪ੍ਰੈਸ ਵੇਚਣ 'ਤੇ ਲਾਤੀ, ਉੱਥੇ ਮੰਡੀ ਬੋਰਡ ਨੇ ਮੰਡੀ ਆ ਜਿਹੜੀ ਮੋਹਾਲੀ ਦੇ ਵਿੱਚ ਜਿਹੜਾ ਮੰਡੀ ਬੋਰਡ ਦਾ ਸਾਰਾ ਦਫ਼ਤਰ ਸੀ ਉਹੀ ਵੇਚਤਾ। ਮੋਹਾਲੀ ਦੇ ਵਿੱਚ ਬੜਾ ਪ੍ਰਾਈਮ ਲੈਂਡ ਆ ਗਮਾਡਾ ਨੂੰ। ਮਤਲਬ ਇਹ ਤਾਂ ਇੱਕ ਨਵੀਂ ਜੱਗੋ ਤੇਰਵੀਂ ਕਰਨ ਲੱਗੇ ਨੇ ਕਿ ਕਸਟੋ ਰਾਖੇ ਹੋ ਕੇ ਜਾਣੀ ਬਾੜ ਹੀ ਖੇਤ ਨੂੰ ਖਾਣ ਲੱਗ ਗਈ।
ਆਪ ਸਭੀ ਅਰਵਿੰਦ ਕੇਜਰੀਵਾਲ ਬਠਿੰਡੇ ਪਹੁੰਚੇ ਆ, ਤਿੰਨ ਹਜ਼ਾਰ ਖੇਡ ਮੈਦਾਨਾਂ ਦਾ ਉਹਨਾਂ ਨੀਂਹ ਪੱਥਰ ਰੱਖਿਆ। ਉਹਨਾਂ ਨੇ ਕਿਹਾ ਕਿ ਭਾਜਪਾ, ਅਕਾਲੀ ਦਲ ਅਤੇ ਕਾਂਗਰਸ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵਿੱਚ ਧੱਕਿਆ ਗਿਆ, ਅਸੀਂ ਉਹਨਾਂ ਨੂੰ ਕੱਢ ਕੇ ਦਿਖਾਵਾਂਗੇ। ਡੇਢ ਸਾਲ ਦਾ ਸਮਾਂ ਰਹਿ ਗਿਆ, ਕੀ ਲੱਗਦਾ ਹੈ ਕਿ ਕਰ ਪਾਉਣਗੇ?
ਦੇਖੋ ਗੱਲ ਇਹ ਆ, ਇਹ ਸਾਰੀਆਂ ਚਾਹੇ ਕੇਜਰੀਵਾਲ ਸਾਹਿਬ ਨੇ ਚਾਹੇ ਭਗਵੰਤ ਮਾਨ ਜੀ ਨੇ ਸਿਰਫ ਡਰਾਮੇਬਾਜ਼ੀ ਦੇ ਤਾਂ ਮਾਹਰ ਨੇ, ਸ਼ੋਸ਼ੇਬਾਜ਼ੀ ਦੇ ਮਾਹਰ ਨੇ। ਮਤਲਬ ਜਿਵੇਂ ਕਹਿੰਦੇ ਆ ਵੀ ਅਸਲੀਅਤ ਤੋਂ ਕੋਹਾਂ ਦੂਰ ਨੇ। ਅੱਜ ਸਭ ਤੋਂ ਵੱਡੀ ਲੋੜ ਜਿਹੜੀ ਆ ਕੰਸੰਟਰੇਸ਼ਨ ਕਰਨ ਦੀ ਲੋੜ ਆ, ਜਿੰਨਾ ਵੀ ਹੜ੍ਹਾਂ ਦੀ ਤਬਾਹੀ ਹੋਈ ਆ ਉਹਦੀ ਭਰਪਾਈ ਕਰਨ ਲਈ ਪੰਜਾਬੀਆਂ ਦਾ ਏਕਾ ਬਣਾਉਣ ਦੀ। ਜਿੱਥੇ ਤੱਕ ਬਾਕੀ ਡਿਵੈਲਪਮੈਂਟ ਦੇ ਕੰਮ ਆ ਜੀ ਸਦਕੇ ਕਰਦੇ ਰਹਿਣ, ਕਰਨੇ ਚਾਹੀਦੇ ਸਰਕਾਰ ਨੂੰ, ਪਰ ਪਹਿਲ ਜਿਹੜੀ ਆ ਉਹ ਅੱਜ ਐਸੇ ਸਮੇਂ ਦੇਣ ਦੀ ਲੋੜ ਆ ਕਿ ਅਸੀਂ ਕੇਂਦਰ ਤੋਂ ਕੁਛ ਲੈ ਸਕੀਏ। ਅਤੇ ਹੁਣ ਜਦੋਂ ਲੈਣ ਦਾ ਸਮਾਂ ਜਾਂ ਇਹ ਕਹਿ ਲਓ ਜਦੋਂ ਜੱਜ ਕੋਰਟ 'ਚ ਬੈਠਾ ਉਦੋਂ ਕੋਈ ਗੱਲ ਹੀ ਨਹੀਂ ਕਰਨੀ, ਅਤੇ ਫਿਰ ਕਿਵੇਂ ਪੰਜਾਬ ਨੂੰ ਮਿਲੇਗਾ ਕੁਛ। ਹੁਣ ਹੋਰ ਪਾਸੇ ਲੋਕਾਂ ਦਾ ਧਿਆਨ ਹਟਾਉਣ ਦੀ ਥਾਂ ਮਤਲਬ ਇਹਦੇ ਪੱਕੇ ਬੰਦੋਬਸਤ ਪਹਿਲਾਂ ਤਾਂ ਜਿਵੇਂ ਡੀਸਿਲਟਿੰਗ ਆ, ਦੇਖੋ ਸੂਬਾ ਸਰਕਾਰ ਨੇ ਸੈਸ਼ਨ ਸੱਦਿਆ, ਇੱਕ ਮਤਾ ਵੀ ਪੱਕੇ ਸਥਾਈ ਬੰਦੋਬਸਤ ਹੜ੍ਹਾਂ ਦੀ ਤਬਾਹੀ ਤੋਂ ਰੋਕਣ ਦੇ ਕਰਨ ਦਾ ਕੋਈ ਮਤਾ ਨਹੀਂ ਪਿਆ। ਨਾ ਤਾਂ ਡੀਸਿਲਟਿੰਗ ਦਾ ਮਤਾ ਜਿਹੜਾ ਕਾਨੂੰਨ ਅੜਿੱਕਾ ਬਣਿਆ ਪੌਂਗ ਡੈਮ 'ਚ, ਭਾਖੜਾ ਡੈਮ 'ਚ, ਨਾ ਤਾਂ ਉਹਨੂੰ ਸੋਧ ਕਰਨ ਦਾ ਮਤਾ, ਨਾ ਜਿਹੜੇ ਚੈੱਕ ਡੈਮ ਆ ਦੋ ਦਰਜਨ ਤੋਂ ਵੱਧ ਉਹਨਾਂ ਨੂੰ ਡੀਸਿਲਟ ਕਰਨ ਦਾ ਜਿਹੜਾ ਇਨਵਾਇਰਨਮੈਂਟ ਮੰਤਰਾਲੇ ਦਾ ਰੁਕਾਵਟ ਆ ਉਹਦਾ ਕੋਈ ਮਤਾ, ਮਤਲਬ ਕੋਈ ਇਹਨੂੰ ਚੈਨਲਾਈਜ਼ ਕਰਨ ਦਾ ਘੱਗਰ ਨੂੰ ਜਿਹੜੀ ਅਰਜ਼ੀ ਪਈ ਆ ਸੀ ਡਬਲਿਊ ਸੀ 'ਚ ਉਹਨੂੰ ਜਿਹੜੀ ਸਟੇ ਆ ਤੁੜਾਉਣ ਦਾ, ਉਹ ਕੋਈ ਮਤਾ ਨਹੀਂ ਹੈ। ਜਦੋਂ ਕਿ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਬੜਾ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਇਹਨੂੰ ਹਰਿਆਣਾ ਸਰਕਾਰ ਕੋਲ ਮੈਂ ਵਿਚੋਲਗੀ ਕਰਾਂਗਾ, ਮਾਨਯੋਗ ਗਵਰਨਰ ਸਾਹਿਬ ਨੇ ਕਿਹਾ ਸੀ।
ਪ੍ਰਧਾਨ
ਪਰ ਅਫਸੋਸ ਆ ਵੀ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉੱਥੇ ਇੱਕ ਗੱਲ ਵੀ ਨਹੀਂ ਕਹੀ ਗਈ।
ਪ੍ਰਧਾਨ ਜੀ, ਪਿਛਲੇ ਦੇ- ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਹੈ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋਣਾ ਪੰਜਾਬ ਸਰਕਾਰ ਲਈ ਬਹੁਤ ਜ਼ਰੂਰੀ ਹੈ, ਪੰਜਾਬ ਦੇ ਹਿੱਤ ਲਈ। ਕਿਵੇਂ ਦੇਖਦੇ ਹੋ ਕਿ ਗੱਠਜੋੜ ਦੀ ਸਥਿਤੀ ਇੱਕ ਵਾਰੀ ਫੇਰ ਬਣਨ ਨੂੰ ਫਿਰ ਰਹੀ ਹੈ? ਕਿਹੜਾ ਅਕਾਲੀ ਦਲ ਹੋਏਗਾ? ਮੇਨ ਗੱਲ ਤੇ ਇਹ ਵੀ ਵਿਚਰਦੀ ਹੈ।
ਦੇਖੋ, ਅਕਾਲੀ ਦਲ ਤਾਂ ਇੱਕੋ ਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਆ। ਅਕਾਲੀ ਦਲ ਤਾਂ ਉਹੀ ਆ ਜਿਹਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਥਾਪਣਾ ਦੇ ਕੇ ਤਿਆਰ ਕੀਤਾ। ਅਤੇ ਪਰ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਗਠਬੰਧਨ ਕਿਹਦੇ ਨਾਲ ਹੋਣਾ, ਕਦੋਂ ਹੋਣਾ, ਇਹਦਾ ਅਜੇ ਦੂਰ ਦੀਆਂ ਗੱਲਾਂ ਨੇ। ਅਸੀਂ ਜਦੋਂ ਸਰਕਾਰ ਨੂੰ ਵੀ ਕਿਹਾ, ਅਸੀਂ ਆਪਣੇ ਆਪ 'ਤੇ ਵੀ ਲਾਉਂਦੇ ਹਾਂ ਵੀ ਅੱਜ ਮੋਸਟ ਪ੍ਰਾਇਓਰਟੀ ਦਾ ਖੇਤਰ ਜਿਹੜਾ ਹੈ ਪੰਜਾਬ ਨੂੰ ਸੰਭਾਲਣ ਦਾ, ਪੰਜਾਬ ਨੂੰ ਬਚਾਉਣ ਦਾ, ਔਰ ਪੰਜਾਬ ਜਿਹੜਾ ਸੰਕਟਾਂ 'ਚ ਘਿਰਿਆ ਹੋਇਆ, ਆਰਥਿਕ, ਸਮਾਜਿਕ, ਰਾਜਨੀਤਿਕ ਤੋਂ ਪਾਸਿਓਂ ਘਿਰਿਆ ਹੋਇਆ, ਉਹਨੂੰ ਉਸ ਘੇਰੇ 'ਚੋਂ ਕੱਢਣ ਦਾ, ਉਹਦੇ 'ਤੇ ਇੱਕ ਸਾਂਝੀ ਆਵਾਜ਼, ਇੱਕ ਸੁਰਤਾ, ਇੱਕ ਜੁਟਤਾ ਤਿਆਰ ਕਰਨ ਦਾ ਅੱਜ ਸਭ ਤੋਂ ਮੋਸਟ ਪ੍ਰਾਇਓਰਟੀ ਦਾ ਖੇਤਰ ਇਹ ਆ।